ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਲਓ ਜੀ, ਅੱਜ ਲੱਗੇ ਆਪਾਂ ਕੱਦੂ ਕਰਨ। ਆਪਾਂ ਟਰੈਕਟਰ ਲੈ ਲਿਆ ਆਪਣਾ ਪੰਜਾਹ ਪਝੱਤਰ, ਜਿਹੜਾ ਲਿਆ ਸੀਗਾ ਜਿਸ ਕਰਕੇ, ਤੇ ਅੱਜ ਕੱਦੂ ਤੇ ਮੈਂ ਕਿਹਾ ਇਹੀ ਲਾਉਨੇ ਆ, ਜਦ ਹੈਗਾ ਵਾ ਕਿਉਂ ਨਾ ਸਵਾਦ ਲਿਆ ਜਾਵੇ। ਜ਼ਰੂਰੀ ਲਿਬੜਨਾ ਤਿੱਬੜਨਾ ਤੇ ਜ਼ਰੂਰੀ ਗਰਮੀ 'ਚ ਮਰਨਾ। ਤੇ ਪਿੱਤਰ ਹਜੇ ਕਰਦਾ ਸੀ ਨਾ ਬਾੜੋ, ਮੈਂ ਕਿਹਾ ਹੁਣ ਤਾਂ ਇਹੀ ਬਾਲਣਾ ਆਪਾਂ, ਹੁਣ ਨਹੀਂ ਛੱਡਣਾ ਇਹਨੂੰ। ਵੀ ਇਹ ਤੋਂ ਕਰਾਉਣਾ ਕੀ ਆ, ਵੀ ਮੈਂ ਲਿਆ ਤਾਂ ਇਸੇ ਖਾਤਰ ਹੀ ਸੀਗਾ ਵੀ ਕੱਦੂ ਕਰਨਾ ਮੈਨੂੰ ਫਿਰ ਦੂਜੇ ਟਰੈਕਟਰਾਂ ਤੇ ਪੈਂਦਾ, ਵੀ ਇਹਦੇ ਨਾਲ ਕਰਿਆ ਕਰੂੰਗਾ ਵਧੀਆ ਸਮਾਂ, ਠੀਕ ਨੀ? ਤਾਂ ਕਰਕੇ ਹੁਣ ਆਪਾਂ ਚੱਲੇ ਆ ਕੱਦੂ ਕਰਨ, ਤੇ ਅੱਜ ਕਿਆਰੇ ਭਰੇ ਹੋਏ ਆ। ਲਓ ਜੀ, ਕਬੋਟਾ ਵਾਲੀ ਟੀਮ ਪਹੁੰਚੀ ਆ ਚਲਵਾਉਣ ਨੂੰ ਆਪਣੇ, ਤੇ ਲੱਗੇ ਆ, ਬਾਬਾ ਜੀ ਦਾ ਨਾਂ ਲੈ ਲਿਆ, ਪ੍ਰਸ਼ਾਦ ਵੰਡਤਾ ਤੇ ਲੱਗੇ ਆ ਚਲਾਉਣ। ਤੇ ਜਿੱਦਣ ਹੱਥਾਂ ਵਾਲੀ ਸ਼ੁਰੂ ਕਰਾਂਗੇ ਉਦਣ ਫਿਰ ਪ੍ਰਸ਼ਾਦ ਵੰਡਾਂਗੇ। ਤੇ ਅੱਜ ਹੁਣ ਲੱਗੇ ਆ ਸ਼ੁਰੂ ਕਰਨ। ਓਏ ਉਹ ਬੱਚਾ ਵਾ, ਬੱਚਾ ਉੱਡਿਆ ਹੋਊ। ਵਧੀਆ, ਰੱਬ ਦਾ ਰੂਪ ਆ। ਲਓ ਜੀ, ਚੱਲ ਪਈ ਕਬੋਟਾ ਰਾਣੀ, ਜਾਪਾਨ ਦੀ ਰਾਣੀ। ਇਹ ਖੂੰਜਾ ਖਾਂਜੀ ਲਾ ਦਿਓ ਨਾਲ ਹੀ। ਇਹ ਛੱਬੀ ਦੀ ਆਪਾਂ ਪਨੀਰੀ ਪੱਟ ਕੇ ਸਿੱਟੀ ਸੀ ਥੋੜੀ ਵਾਲੀ, ਟਰੇ ਖਾਲੀ ਕਰੀ ਹੋਈ ਆ, ਫਿਰ ਉਹਦਾ ਹੀ ਖੂੰਜਾ ਲਾ ਦੀ ਨਾ ਲਿਆ ਕੇ। ਹਾਂ ਦੇਖ ਲੈ, ਲਾਊ ਭਈਆ ਐਵੇਂ ਚੌਲ। ਥੋੜੀ ਜਿਹੀ ਡੂੰਘਾ ਜਾਂਦਾ ਚੌਲ। ਆ ਟਰੇ ਵਾਲੀ ਪਨੀਰੀ ਦੀ ਬਸ ਆਹੀ ਮੌਜ ਆ ਵੀ ਇਹ ਸਾਲੀ ਬੰਦ ਨਹੀਂ ਹੋਣੀ ਬਸ।
ਪਾਣੀ
ਜਿਹੜਾ ਉਹ ਆਪਣੇ ਇਹਦੇ ਵਿੱਚ ਅਪਡੇਟ ਕਰਿਆ ਨਾ ਇਹਨਾਂ ਨੇ ਫੰਕਸ਼ਨ ਜਿਹਾ, ਸਟੀਅਰਿੰਗ ਮੋੜੋ, ਸਟੀਅਰਿੰਗ ਮੋੜ ਤੇ ਆਪਣੇ ਆਪ ਚੱਕ ਲੈਂਦੀ ਆ, ਕੋਈ ਲੀਵਰ ਨਹੀਂ ਉਹਦੇ। ਬਸ ਸਟੀਅਰਿੰਗ ਨੂੰ ਗੇੜਾ ਦਿੱਤਾ, ਸਟੀਅਰਿੰਗ ਨੂੰ ਗੇੜਾ ਦੇਣ ਤੇ ਚੱਕ ਲੈਣਾ, ਉੱਥੋਂ ਆ ਕੇ ਛੱਡਦੀ ਆ ਫਿਰ ਜਿੱਥੇ ਸ਼ੁਰੂ ਹੋਣਾ। ਦੇਖ ਲਓ, ਜਿੱਥੇ ਆਪਾਂ ਸੈਂਸਰ ਕਰਤਾ ਨਾ ਵੀ ਇੱਥੋਂ ਹੀ ਚੱਲਣਾ ਦੁਬਾਰਾ, ਬਸ ਉੱਥੋਂ ਹੀ ਚੱਲਦੀ ਆ। ਜਦੋਂ ਸਟੀਅਰਿੰਗ ਸਿੱਧਾ ਹੋ ਗਿਆ ਉਦੋਂ ਹੀ ਚੱਲਦੀ ਆ। ਇਹ ਮੌਜ ਆ। ਪਾਸੇ ਕਰ ਦੇ। ਲਓ ਜੀ, ਝੋਨੇ ਦੀ ਲਵਾਈ ਤਾਂ ਬਾਈ ਇਹਦੇ ਵਰਗੀ ਹੈ ਹੀ ਨਹੀਂ ਕਿਸੇ ਦੀ, ਬੰਦੇ ਨਹੀਂ ਲਾ ਸਕਦੇ ਇਹਦੇ ਬਰੋਬਰ ਝੋਨਾ। ਸੱਚੀ ਕਹਿੰਦਾ, ਮੈਂ ਹੁਣ ਖੜਾ ਹੀ ਦੂਜੇ ਪਾਸੇ ਆ ਤਾਂ ਕਰਕੇ ਹੈਗਾ, ਨਹੀਂ ਇਹਦੇ ਵਰਗਾ ਝੋਨਾ ਨਹੀਂ ਲੱਗਦਾ ਬਾਈ। ਛੱਬੀ ਝੋਨੇ ਦਾ ਤਾਂ ਬਾਈ ਇਹ ਵਰਦਾਨ ਆ, ਸੱਚੀ ਦੱਸਾਂ ਤਾਂ ਮੈਂ। ਆਹ ਦੇਖ ਲਓ,
ਆਪਣੇ ਆਪ ਹੀ ਉੱਥੋਂ ਸਟਾਰਟਿੰਗ ਲਈ ਆ ਉਹਨੇ।
ਛੱਬੀ ਛੱਬੀ ਝੋਨੇ ਦਾ ਵਰਦਾਨ ਆ, ਦੇਖ ਲਓ। ਲੈ ਆ ਕਰ ਲਓ ਚੈੱਕ। ਆ ਥੋੜਾ ਨੇੜੇ ਕਰਤਾ, ਸਿਆੜ ਨੇੜੇ ਆ, ਆਹ ਥੋੜੇ ਦੂਰੇ ਆ। ਉਹ ਚੱਕ ਦੀ ਸਿੰਗਲ ਸਿੰਗਲ ਡਾਲੇ। ਉਹਦੇ ਮੋੜ ਤੇ ਮੋੜ ਦਾ ਸਾਰਾ ਲੈਫਟ ਆਪੇ ਚੱਕ ਲੈਂਦੀ ਆ ਬਸ। ਇਹ ਨਜ਼ਾਰਾ ਇਹਦਾ ਪੂਰਾ ਬਸ। ਹੁਣ ਦੇਖਿਓ ਜਦੋਂ ਇੱਧਰਲੇ ਪਾਸੇ ਆਈ, ਲੈਫਟ ਆਪੇ ਚੱਕ ਲੈਣੇ ਆ। ਹੋਰ ਕੋਈ ਲੀਵਰ ਨਹੀਂ ਹਿਲਾਉਣਾ, ਕੁਛ ਨਹੀਂ। ਜਿੱਥੋਂ ਉਹ ਸ਼ੁਰੂ ਕਰਿਆ ਉੱਥੇ ਹੀ ਜਾ ਕੇ ਲੈਫਟ ਸਿੱਟ। ਹੋਰ
ਲੈ ਜਾ, ਕਹਿੰਦਾ ਜਿੱਦੂ ਤੋਂ ਲੈ ਕੇ ਪੈਸੇ ਦਊ ਮੈਂ। ਮੈਂ ਕੋਈ ਨਹੀਂ, ਪੈਸੇ ਆ ਜਾਣਗੇ, ਤੂੰ ਲੈ ਕੇ ਜਾ ਕੇ ਆਪਦੇ ਘਰੇ ਧਰ। ਰੋਜ਼ ਤਾਂ ਨਹੀਂ ਇਸ ਕੰਮ ਨੂੰ ਤੂੰ ਕੰਮ ਕੰਮ ਛੱਡੇਗਾ।
ਐਨ ਬਰਾਬਰ
ਸਵਾਦ ਆ ਗਿਆ ਇਹਦਾ।
ਹਾਂ, ਐਨ ਬਰਾਬਰ ਲੀਕ ਹੈ ਜੀ।
ਹਾਂ, ਪੈਸੇ ਲਾਇਆ ਦਾ ਮੁੱਲ ਮੋੜਦੀ ਆ।
ਹੋਰ ਲਾਲੀ ਵੀਰ ਜੀ, ਕੁਝ ਕਹਿਣਾ ਚਾਹੋਗੇ?
ਬਸ ਬਹੁਤ ਜ਼ਿਆਦਾ ਡਿਫਰੈਂਸ ਆ, ਜਿਵੇਂ ਕੰਪਨੀ ਗੱਲ ਕਰਦੀ ਸੀ ਐਨ ਉਹੋ ਜੀ ਆ, ਗੱਲਾਂ ਕਰਦੀ ਆ ਪੰਜਾਬੀ ਜਿਹਨੂੰ ਕਹਿ ਦਈਏ।
ਹਾਂ ਹਾਂ ਠੀਕ ਹੈ।
ਫੰਕਸ਼ਨ ਘਟ ਗਏ, ਗਰੀਸ ਘਟ ਗਈ, ਮੇਨਟੇਨੈਂਸ ਘਟ ਗਈ, ਐਨ ਜਿੰਨੇ ਪੈਸੇ ਵਧਾਏ ਆ ਉਨੀ ਚੀਜ਼ ਦਾ ਮੁੱਲ ਮੁੜ ਦਿੱਤਾ।
ਹਾਂ
ਸਾਰੀ ਬਾਈ ਜੀ ਸਰਵਿਸ ਇਹੋ ਜੀ ਦਵਾਂਗੇ, ਘਰ ਘਰ ਜਾ ਕੇ ਹਰ ਜਗ੍ਹਾ ਪਹੁੰਚਾਂਗੇ।
ਬਸ ਠੀਕ।
ਕੋਈ ਬੰਦਾ ਬੁਲਾਵੇ ਕੋਲੇ ਜ਼ਰੂਰ ਜਾਵਾਂਗੇ। ਈਵਨ ਅਸੀਂ ਯੂਪੀ ਤੱਕ ਸਟਾਰਟ ਕਰਤੀਆਂ, ਹਰਿਆਣਾ ਸਟਾਰਟ ਕਰਤਾ ਤੇ ਸਾਰੇ ਕਿਤੇ ਕਰਤੀਆਂ।
ਬਸ
ਹਰ ਜਗ੍ਹਾ ਜ਼ਿਮੀਂਦਾਰ ਭਰਾ ਨਾਲ ਜੁੜੇ ਆ, ਖੜੇ ਆ ਜਿੰਨੇ ਜੋਗੇ ਹੈਗੇ।
ਤੁਹਾਡਾ ਨੰਬਰ ਬੋਲ ਦਿਓ।
ਮੇਰਾ ਅਠਾਨਵੇਂ ਸੱਤ ਸੌ ਪੈਂਹਠ ਸੰਤਾਲੀ ਇੱਕ ਸੌ ਬਹੱਤਰ, ਅਠਾਨਵੇਂ ਸੱਤ ਸੌ ਅਠਾਹਠ ਟ੍ਰਿਪਲ ਜ਼ੀਰੋ ਬਹੱਤਰ।
ਹਾਂ, ਇਹ ਕੰਪਨੀ ਦੇ ਓਨਰ ਇਹ ਆ। ਬਹੁਤ ਵੀਰ ਮੈਨੂੰ ਕਹੀ ਜਾਂਦੇ ਆ ਵੀਰੇ ਤੁਸੀਂ ਵੇਚਦੇ ਹੋ, ਤਾਂ ਮੈਂ ਨਹੀਂ ਵੇਚਦਾ, ਇਹ ਵੀਰੇ ਦੀ ਕੰਪਨੀ ਆ, ਆਪਾਂ ਤਾਂ ਫਾਰਮਰ ਆ ਬਾਈ।
ਹਾਂਜੀ ਸਰ ਗਿਆ ਸਰ, ਸਰ ਗਿਆ ਸਰ। ਬਹੁਤ ਸੋਹਣੀ, ਬਹੁਤ ਸਿਰੇ ਦੀ ਸੁਵਿਧਾ ਜੀ।
ਬਸ ਇਦਾਂ ਝੋਨੇ ਵਾਂਗੂ ਦੱਲੇ ਮੱਲੇ ਲਾ ਦੇਣੇ ਆ ਫਿਰ।
ਬਾਈ ਜੀ ਅਠਾਰਾਂ ਸੌ ਵੀਹ ਕਿੱਲੇ ਚ
ਆਹ ਦੇਖ ਲਓ ਕਿੰਨੀ ਕੁ ਜਗ੍ਹਾ ਵਾ ਵੀਰ ਇਹ, ਬਈ ਪੂਰਾ ਪੂਰਾ ਆਪਣਾ ਉਹ ਹੋ ਗਿਆ ਬਈ ਪੰਦਰਾਂ ਮਿੰਟ ਨਾਲ ਇੰਨੀ ਜਗ੍ਹਾ ਲੱਗ ਗਈ। ਆ ਦੇ ਕਿੰਨੀ ਜਗ੍ਹਾ ਲੱਗ ਗਈ, ਮਸਾਂ ਲੱਗੇ ਨੂੰ ਲਾਉਣ ਨੂੰ ਵੀ ਪੰਦਰਾਂ ਕੁ ਮਿੰਟ ਹੀ ਲੱਗਿਆ। ਕਣਕ ਵਾਲੇ ਖੱਤਿਆਂ 'ਚ ਤਾਂ ਹਨੇਰੀ ਲਿਆ ਦੂ ਇਹ, ਜਿੰਨੇ ਮਰਜ਼ੀ ਲਾਈ ਚੱਲੋ। ਮੱਕੀ ਵਾਲੇ 'ਚ ਥੋੜਾ ਸਲੋ ਕਰਨਾ ਪੈ ਜਾਂਦਾ ਕਣਕ ਵਾਲੇ ਖੱਤਿਆਂ ਨਾਲੋਂ, ਤੇ ਬਸ ਨਹੀਂ ਤਾਂ ਹਨੇਰੀ ਲਿਆ ਦਿੰਦੀ ਆ ਪੂਰੀ ਇਹ। ਇਹ ਤਾਂ ਯਾਰ ਪਨੀਰੀ ਹੋਵੇ ਜਿੰਨਾ ਮਰਜ਼ੀ ਲਾਈ ਚੱਲੋ, ਬਸ ਪਨੀਰੀ ਨੂੰ ਥੱਕ ਜਾਂਦੇ ਆ ਬੰਦੇ, ਸੱਚੀ ਦੱਸਾਂ।
ਹਾਂ, ਮੇਨ ਆ ਜਿਹੜਾ ਟਰੇਆਂ ਵਾਲਾ ਤਾਂ ਫਿਰ ਇਹਦਾ ਸਿਰਾ ਹੀ, ਇਹਦਾ ਖਤਮ ਹੀ ਆ ਨਾ ਜੀ,
ਟਰੇਆਂ ਵਾਲਾ ਤਾਂ ਇਹ ਖਾਲੀ ਨਹੀਂ ਨਾ ਹੁੰਦਾ, ਹਾਂ ਇਹ ਰੁਕਦੀ ਨਹੀਂ।
ਰੁਕਦੀ ਨਹੀਂ ਹੈਗੀ ਇਹ ਤਾਂ।
ਜਿਹੜੀ ਉਹ ਹੱਥਾਂ ਵਾਲੀ ਆ, ਉਹ 'ਚ ਨਾ ਕਿਤੇ ਮਿੱਟੀ ਜ਼ਿਆਦੇ ਆ ਗਈ ਜਾਂ ਕੋਈ ਡਲੀ ਡੁਲੀ ਆ ਗਈ, ਉਹਦੇ ਕਰਕੇ ਉਹ ਰੁਕ ਜਾਂਦੀ ਆ। ਜਿਹੜੀ ਮੈਟ ਵਾਲੀ ਆ, ਟਰੇ ਵਾਲਾ ਸਿਸਟਮ ਤਾਂ ਹਾਂ ਬਸ ਸਵਾਦ ਹੈਗਾ ਵੱਖਰਾ ਵੀ, ਹਾਂ ਸਾਲੀ ਚੱਲੂ ਤਾਂ ਹੈ ਹੀ ਨਾ।
ਜਿਹੜਾ ਟਰੇ ਆ ਸਿਸਟਮ ਆ, ਇਹਦਾ ਬਸ ਐਂਡ ਆ ਜੀ ਬਸ, ਇਹ ਤੋਂ ਪਰੇ ਕੁਝ ਨਹੀਂ ਹੈਗਾ ਇਹਦਾ। ਮਗਰ ਮੁੜ ਕੇ ਦੇਖਣ ਦੀ ਲੋੜ ਨਹੀਂ।
ਨਾ ਨਾ ਮਨਾ ਮਗਰ ਮੁੜ ਕੇ ਨਾਲੇ ਵਿੱਚ ਵੀ ਕੁਝ ਲਾਉਣ ਦੀ ਲੋੜ ਨਹੀਂ ਜਮ। ਹੁਣ ਆਪਾਂ ਕੱਦੂ ਵੀ ਨਹੀਂ ਕਰਿਆ ਦਿਲ, ਇਹ ਚ ਪਾਣੀ ਸੁੱਕੇ ਨਹੀਂ।
ਇਹ ਸਭ ਤੋਂ ਵਧੀਆ ਜੀ।
ਹਾਂ ਦਿਲ ਉਨੇ ਕੁ ਪਨੀਰੀ ਨਾਲ ਸਰ ਗਿਆ ਪੂਰਾ ਵਧੀਆ। ਭੱਜਦੀ ਤਾਂ ਬਹੁਤ ਆ, ਰੋਡ ਤੇ ਤਾਂ ਐਨ ਪੂਰੀ ਭੱਜ ਲੈਂਦੀ ਆ ਜੇ ਭਜਾਉਣੀ ਹੋਵੇ।
ਆ ਪੰਦਰਾਂ ਮਿੰਟਾਂ ਚੋਂ ਵੀ ਆਹ ਇੰਨੇ ਬਚ ਗਏ, ਦੇ ਲਓ। ਮੈਂ ਮੈਨੂੰ ਆਹੀ ਸਰ ਜਾਣਾ ਮੇਲਾ ਦਾ ਤੁਹਾਡਾ ਪਿੱਤਰ ਉਹਦੇ ਨਾਲੋਂ ਕਿੰਨਾ ਫਰਕ ਆ?
ਬਹੁਤ ਆ।
ਵਧੀਆ ਚੱਲਦੀ ਆ ਨਾ?
ਉਹ ਵਾਧੂ ਵਧੀਆ ਨਾ, ਇੱਕ ਤਾਂ ਤੁਰਦੀ ਬਹੁਤ ਹੁਣ ਤਾਂ।
ਤੋ ਤੋਰਾ ਵੀ ਜ਼ਿਆਦੇ ਹੋ ਗਿਆ ਨਾ, ਮਗਰੋਂ ਲਾਉਣ ਦੀ ਸਪੀਡ ਵੀ ਜ਼ਿਆਦੇ ਹੋ ਗਈ।
ਹਾਂ। ਹੂੰ।
ਉਹ ਤਾਂ ਮਿੰਟ ਚ ਲਾਇਆ ਖੱਤਾ ਯਾਰ। ਇਹਦਾ ਪਨੀਰੀ ਦੀਆਂ ਤਿੰਨ ਚਾਰ ਟਰਾਲੀਆਂ ਚਾਹੀਦੀਆਂ ਕੋਲੇ।
ਉਹੀ ਆ ਹੁਣ ਜਿਵੇਂ ਡੈਡੀ ਕਹਿੰਦਾ ਉੱਤੇ ਲਾਉਣੇ ਆ, ਫੇਰ ਇਹ ਹਿਸਾਬ ਨਾਲ ਤਾਂ ਫਿਰ ਤਾਂ ਦੋ ਟਰਾਲੀਆਂ ਤਾਂ ਚਾਹੀਦੀਆਂ ਇਹਨੂੰ ਨਾਲ ਆਈਆਂ।
ਉਹ ਵੀਹ ਕਿੱਲੇ ਦੀ ਆ ਆਪਣੇ ਕੋਲੇ ਪੂਛਾ, ਉਹ ਵੀਹ ਦੀ ਵੀਹ ਰਹਿ ਕੇ ਚੁੱਪ ਕਰਕੇ ਇੱਕ ਦਿਨ ਚ ਹੀ ਲਾਇਆ ਬਸ, ਉੱਥੇ ਦੋ ਦਿਨ ਲੱਗ ਜਾਣਗੇ।
ਠੀਕ। ਹਾਂ।
ਤੂੰ ਕਹ ਕੱਦੂ ਤਾਂ ਕਰੋ।
ਉਹੀ ਆ ਹੁਣ ਕਿੱਲਾ ਕਿੱਲੇ ਨੂੰ ਥੋੜਾ ਜਮਾ।
ਕੀ ਮੈਂ ਉਹੀ ਤਾਂ ਗਿਆ, ਮੈਂ ਕਿਹਾ ਕੱਦੂ ਇੱਕ ਦਿਨ ਲੇਟ ਵਾਲਾ ਹੋਵੇ, ਉਹ ਬਾਹਲਾ ਵਧੀਆ ਲੱਗੂ।
ਉਹਦਾ ਪੂਰਾ ਜਿਵੇਂ ਆ ਐਵੇਂ।
ਹਾਂ, ਜਿਵੇਂ ਆਹ ਟੈਟ ਹੋਵੇ, ਜਦੀ ਜਦੀ ਕੱਦੂ ਕਰਿਆ ਜਦੀ ਨਹੀਂ ਲੱਗਣਾ ਹੈਗਾ। ਹਾਂ,
ਹਾਂ, ਡੁੱਬਦਾ ਆ ਫਿਰ ਉਹੀ।
ਤੂੰ ਮਸ਼ੀਨ ਦਾ ਕਰਵਾਉਣਾ ਕੰਮ?
ਹੁਣ ਧੋ ਕੇ ਰੋਟੀ ਰੋਟੀ ਖਾ ਕੇ ਲੈ ਕੇ ਜਾਂਦਾ।
ਕਰਵਾ ਲਾ ਫਿਰ ਸਵੇਰੇ, ਜੇ ਕੱਦੂ ਹੋ ਜਾਂਦਾ ਤਾਂ ਦੇਖਦੇ ਫਿਰ ਮੈਂ ਕੱਦੂ
ਨਾ ਰਤਨਾ ਵਾਲਾ ਜਾਂ ਅੱਜ ਤੂੰ ਕਰਤਾ।
ਮੈਂ ਕਰਦਾ ਕੱਦੂ।
ਹਾਂ, ਤਿੰਨ ਕਿਆਰੇ ਹੋ ਜਾਣੇ ਆ, ਫਿਰ ਉਹ ਲਾ ਦੇਣਾ ਅੱਜ।
ਹਾਂ, ਸਤਿ ਸ਼੍ਰੀ ਅਕਾਲ। ਇਹਨਾਂ ਥੋੜਾ ਹਰੇ ਵਾਲੀ ਕਾਹੀ ਜੀ ਜੰਮੀ ਕਰਕੇ ਥੋੜੀ ਜਿਹੀ ਘੱਟ ਲਾਈਨਾਂ ਦੀਂਦੀਆਂ, ਪਰਲੇ ਪਾਸਿਓਂ ਪੂਰੀਆਂ ਐਨ ਦੀਂਦੀਆਂ, ਇੱਕ ਵੀ ਪਰਸੈਂਟ ਨਹੀਂ ਹੈ। ਐਨ ਝੋਨਾ ਦੇਖ ਲਓ, ਬਿਨਾਂ ਕੱਦੂ ਵਾਲਾ ਇੰਨਾ ਕੁ ਸੋਹਣਾ ਲੱਗਿਆ ਹੈ ਨਾ ਝੋਨਾ, ਬਹੁਤ ਸੋਹਣਾ ਲੱਗਿਆ ਯਾਰ ਝੋਨਾ, ਬਹੁਤ ਵਧੀਆ, ਪੂਰਾ ਸੋਹਣਾ ਲਾਇਆ ਝੋਨਾ ਮਸ਼ੀਨ, ਐਨ ਲਾਈਨਾਂ ਐਨ ਪੂਰੀਆਂ ਵਧੀਆ।